ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੰਪੂਰਨ ਬਾਣੀ ਦਾ ਜੋ ਮੁੱਖ ਸੰਦੇਸ਼ ਹੈ ਸਮੂਹ ਸਤਸੰਗਤ ਨੂੰ, ਜਿਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਹੈ ਕਿ ਹੁਕਮ 'ਚ ਆਏ ਹੁਕਮ 'ਚ ਜਾਣਾ, ਸਾਹਿਬ ਹੁਕਮ ਮਨਾਈ, ਜਿਨ੍ਹਾਂ ਨੇ ਹੁਕਮ ਵਿਸਾਰਿਆ ਸੋ ਨਰ ਮੁਗਧ ਕਹਾਈ। ਸਾਹਿਬਾਂ ਦੀ ਪਵਿੱਤਰ ਬਾਣੀ ਦਾ ਇਹ ਫਰਮਾਨ ਹੈ ਕਿ ਇਸ ਸੰਸਾਰ ਦੇ ਵਿੱਚ ਜਿੰਨੀਆਂ ਵੀ ਜੀਵ ਆਤਮਾਵਾਂ ਆਉਂਦੀਆਂ ਨੇ, ਉਹ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਸੰਸਾਰ ਦੇ ਵਿੱਚ ਆਉਂਦੀਆਂ ਨੇ। ਤੇ ਜਦੋਂ ਉਸ ਪਰਮਾਤਮਾ ਦਾ ਹੁਕਮ ਆ ਜਾਂਦਾ ਹੈ ਤਾਂ ਉਹ ਜਿਹੜੀ ਜੀਵ ਆਤਮਾ ਹੈ ਉਹ ਇੱਕ ਪੰਜ ਭੂਤਿਕ ਦੀ ਕਾਇਆ ਨੂੰ ਛੱਡ ਕੇ ਚਲੀ ਜਾਂਦੀ ਹੈ, ਉਸ ਪਿਆ ਪਰਮੇਸ਼ਰ ਪਰਮਾਤਮਾ ਵਿੱਚ ਹੀ ਜਾ ਕੇ ਮਿਲ ਜਾਂਦੀ ਹੈ।
ਅਸੀਂ ਆਉਂਦੇ ਅਸੀਂ ਆਉਂਦੇ।
ਤੇ ਇਹੀ ਪਰਮਾਤਮਾ ਦਾ ਹੁਕਮ ਹੈ, ਇਹੀ ਭਾਵਨਾ ਹੈ। ਕਿਉਂਕਿ ਕੁੱਲ ਕਾਇਨਾਤ, ਕੁੱਲ ਸ੍ਰਿਸ਼ਟੀ ਦੀ ਜਦੋਂ ਪਰਮਾਤਮਾ ਨੇ ਰਚਨਾ ਕੀਤੀ ਗੁਰੂ ਪਿਆਰੀ ਸਤਸੰਗਤ ਜੀ, ਜਿੱਥੇ ਪੰਜ ਤੱਤ ਪੌਣ, ਪਾਣੀ, ਮਿੱਟੀ, ਅਗਨ, ਆਕਾਸ਼, ਇਹ ਪੰਜ ਤੱਤਾਂ ਦੀ ਸ੍ਰਿਸ਼ਟੀ ਕਾਇਮ ਕੀਤੀ ਉਸ ਪਰਮ ਪਿਤਾ ਪਰਮਾਤਮਾ ਨੇ।
ਅੱਛਾ ਰੁਮਾਲਾ।
ਉੱਥੇ ਚਾਰੇ ਖਾਣੀਆਂ ਦੇ ਵਿੱਚ ਜੀ ਜੰਤ ਪੈਦਾ ਕੀਤੇ ਨੇ, ਅੰਡਜ, ਜੇਰਜ, ਸਵੇਤਜ ਤੇ ਉਤਪਜ। ਉਹ ਜੀਵ ਜਿਹੜੇ ਅੰਡੇ ਤੋਂ ਪੈਦਾ ਹੁੰਦੇ ਸੀ, ਉਹ ਜੀਵ ਜਿਹੜੇ ਜੇਰ ਤੋਂ ਪੈਦਾ ਹੁੰਦੇ ਸੀ, ਉਹ ਜੀਵ ਜਿਹੜੇ ਘਾਹ ਫੂਸ ਬਨਸਪਤੀ ਜਿੰਨੀ ਅਸੀਂ ਦੇਖਦੇ ਹਾਂ, ਇਹ ਸਾਰੀ ਜੀਵ ਚਾਰੇ ਖਾਣੀਆਂ ਦੇ ਵਿੱਚ ਰਚਨਾ ਉਸ ਪਰਮ ਪਿਤਾ ਪਰਮਾਤਮਾ ਨੇ ਕੀਤੀ। ਤੇ ਜਦੋਂ ਇਹ ਰਚਨਾ ਕੀਤੀ ਤਾਂ ਵਿੱਚ ਆਪਣੀ ਜੋਤ ਜਿਹੜੀ ਹੈ ਉਹ ਸੁਭਾਏਮਾਨ ਕੀਤੀ ਹੈ। ਜਦੋਂ ਪਰਮ ਪੁਰਖ ਨੇ ਆਪਣੀ ਜੋਤ ਜਿਹੜੀ ਹੈ ਉਹਨਾਂ ਜੀਵਾਂ ਵਿੱਚ ਬਿਰਾਜਮਾਨ ਕੀਤੀ ਤਾਂ ਉਹ ਜਿਹੜੀ ਫੁਲਵਾਰੀ ਵੀ ਹੈ ਉਹ ਵਧੀ ਫੁੱਲੀ ਹੈ। ਜੇਕਰ ਪੇੜ ਪੌਦੇ ਵੀ ਹੈ ਨਾ, ਜੇ ਉਹਦੇ ਵਿੱਚ ਪਰਮਾਤਮਾ ਦੀ ਜੋਤ ਹੈ ਤਾਂ ਉਹ ਸੰਸਾਰ ਦੇ ਵਿੱਚ ਵੱਧਦੇ ਨੇ, ਫੁੱਲਦੇ ਨੇ। ਇਸੇ ਤਰ੍ਹਾਂ ਕੋਈ ਵੀ ਜੀ ਜੰਤ ਹੈ, ਜਿੰਨੇ ਵੀ ਅਸੀਂ ਛੋਟੇ ਤੋਂ ਛੋਟੇ ਜਿਨ੍ਹਾਂ ਨੂੰ ਮਾਈਕਰੋਸਕੋਪ ਦੇ ਨਾਲ ਕੀਟਾਣੂਆਂ ਨੂੰ ਵੀ ਦੇਖਿਆ ਜਾਂਦਾ, ਜੇਕਰ ਘੁੰਮਦੇ ਫਿਰਦੇ ਨੇ ਤਾਂ ਉਹਨਾਂ ਦੇ ਵਿੱਚ ਪਰਮਾਤਮਾ ਦੀ ਜੋਤ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸਤਸੰਗਤ ਜੀ, ਇਹ ਮਨੁੱਖ ਜੂਨੀ ਹੈ ਜੋ ਪਰਮਾਤਮਾ ਨੇ ਸਾਰਿਆਂ ਨਾਲ ਉੱਤਮ ਬਖਸ਼ੀ ਹੈ ਤੇ ਇਹਦੇ ਵਿੱਚ ਵੀ ਪਰਮਾਤਮਾ ਨੇ ਆਪਣੀ ਜੋਤ ਜਿਹੜੀ ਹੈ ਵਿਰਾਜਮਾਨ ਕੀਤੀ। ਜਦੋਂ ਇਹ ਜੋਤ ਪਰਮਾਤਮਾ ਦੀ ਇਸ ਪੰਜ ਭੂਤਿਕ ਦੀ ਕਾਇਆ ਦੇ ਵਿੱਚੋਂ ਨਿਕਲ ਜਾਂਦੀ ਹੈ ਤਾਂ ਉਹ ਪੰਜ ਤੱਤ ਦਾ ਜਿਹੜਾ ਪੁਤਲਾ ਹੈ ਉਹ ਮਿੱਟੀ ਦਾ ਮਿੱਟੀ ਹੀ ਰਹਿ ਜਾਂਦਾ ਹੈ, ਫਿਰ ਉਹ ਬੋਲਦਾ ਨਹੀਂ ਹੈ। ਜਿੰਨਾ ਚਿਰ ਜੋਤ ਹੈ ਨਾ, ਉਨਾ ਚਿਰ ਹੀ ਉਹ ਪੰਜ ਭੂਤਕ ਦੀ ਕਾਇਆ, ਉਹ ਸਰੀਰ ਜੋ ਹੈ ਉਹ ਸਾਡੇ ਨਾਲ ਗੱਲਾਂ ਕਰਦਾ ਹੈ। ਉਹ ਉੱਠਦਾ ਹੈ, ਬਹਿੰਦਾ ਹੈ, ਹੱਸਦਾ ਖੇਡਦਾ ਹੈ, ਇੱਕ ਦੂਜੇ ਦੀ ਗੱਲ ਨੂੰ ਸਮਝਦਾ ਹੈ। ਇਹ ਪਰਮਾਤਮਾ ਦਾ ਡਿਸਪਲਿਨ ਹੈ, ਅਨੁਸ਼ਾਸਨ ਹੈ।
ਜਦੋਂ ਜੋਤ ਨਿਕਲ ਜਾਂਦੀ ਹੈ ਤਾਂ ਜਿੰਨੀਆਂ ਮਰਜ਼ੀ ਅਸੀਂ ਉਸ ਨੂੰ ਆਵਾਜ਼ਾਂ ਮਾਰੀ ਜਾਈਏ ਤਾਂ ਉਹ ਬੋਲਦਾ ਨਹੀਂ ਹੈ। ਕੋਈ ਉਸ ਨੂੰ ਫਿਰ ਪਿਤਾ ਕਹਿੰਦਾ ਹੈ, ਕੋਈ ਭਰਾ ਕਹਿੰਦਾ ਹੈ, ਕੋਈ ਚਾਚਾ, ਕੋਈ ਤਾਇਆ, ਕੋਈ ਮਾਤਾ, ਕੋਈ ਭੈਣ, ਜਿਸ ਵੀ ਰਿਸ਼ਤੇ ਦੇ ਨਾਲ ਇਸ ਸ੍ਰਿਸ਼ਟੀ ਦੇ ਵਿੱਚ ਇਸ ਇਨਸਾਨ ਨੇ ਰਿਸ਼ਤੇ ਬਣਾਏ ਹੋਏ ਨੇ ਨਾ, ਉਸ ਆਵਾਜ਼ਾਂ ਦੇ ਨਾਲ ਜਿੰਨਾ ਮਰਜ਼ੀ ਇਸ ਨੂੰ ਆਵਾਜ਼ ਮਾਰੀਏ ਪਰ ਉਹ ਬੋਲਦਾ ਨਹੀਂ, ਕਿਉਂਕਿ ਜਿਹੜੀ ਜੋਤ ਹੈ ਉਹ ਨਿਕਲ ਚੁੱਕੀ ਹੁੰਦੀ ਹੈ। ਜਿੰਨਾ ਚਿਰ ਜੋਤ ਹੈ, ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਾਹ ਹੈ, ਉਨਾ ਚਿਰ ਹੀ ਉਹ ਸਾਡੇ ਰਿਸ਼ਤੇ ਨੇ। ਕਿਉਂਕਿ ਸਤਿਗੁਰੂ ਜੀ ਦਾ ਹੁਣੇ ਫਰਮਾਨ ਕੀਤਾ ਹੈ ਕਿ ਹੁਕਮ ਆਇਆ ਹੈ ਕਿ ਮਾਟੀ ਕਾ ਤੇਰਾ ਪੁਤਲਾ ਮਾਟੀ ਮੈਂ ਮਿਲ ਜਾਣਾ, ਮਾਟੀ ਵੀ ਨਜ਼ਰ ਨਾ ਆਏਗੀ, ਇਸ ਤਨ ਕਾ ਕੀ ਹੈ ਮਾਣਾ। ਕਹਿੰਦੇ ਭਾਈ ਇਹ ਸਰੀਰ ਦਾ ਮਾਣ ਕਾਹਦਾ ਹੈ, ਤਾਂ ਮਿੱਟੀ ਦਾ ਬਣਾਇਆ ਹੋਇਆ ਬੁੱਤ ਹੈ, ਇਹ ਮਿੱਟੀ ਵਿੱਚ ਹੀ ਮਿਲ ਜਾਣਾ ਜਦੋਂ ਸਮਾਂ ਆ ਜਾਣਾ ਹੈ। ਜਦੋਂ ਇਲਾਹੀ ਦਾ ਹੁਕਮ ਆ ਜਾਣਾ ਹੈ, ਉਹ ਆਪਣੇ ਆਪਣੇ ਰਿਵਾਜ ਦੇ ਅਨੁਸਾਰ ਕਿਸੇ ਨੇ ਦਫਨਾ ਦੇਣਾ ਹੈ, ਕਿਸੇ ਨੇ ਅਗਨੀ ਭੇਟਾ ਕਰ ਦੇਣਾ ਹੈ, ਕਿਸੇ ਨੇ ਜਲ ਪ੍ਰਵਾਹ ਕਰ ਦੇਣਾ ਹੈ, ਪਰ ਉਹ ਮਿੱਟੀ ਦਾ ਮਿੱਟੀ ਹੀ ਹੈ। ਇੱਥੋਂ ਤੱਕ ਕਿ ਮਾਤਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਾਤਾ ਪਿਤਾ ਰਿਸ਼ਤੇ ਨਾਤਿਆਂ ਦੀ ਜਿਹੜੀ ਗੱਲ ਕਰਦੇ ਹੋਏ ਫਰਮਾਨ ਕੀਤਾ ਹੈ, ਕਹਿੰਦੇ ਨਾ ਮਾਤ ਨਾ ਤਾਤ ਹੈ, ਨਾ ਸੱਜਣ ਨਾ ਸਾਕ, ਆਪ ਆਪਣੇ ਵਕਤ ਮੈਂ ਸਭ ਮਾਟੀ ਕੀ ਖਾਕ। ਜਿਹੜੇ ਕਹਿੰਦੇ ਰਿਸ਼ਤੇ ਵੀ ਬਣੇ ਹੋਏ ਨੇ ਨਾ, ਕੋਈ ਮਾਤਾ ਕਹਿੰਦਾ ਹੈ, ਕੋਈ ਪਿਤਾ ਕਹਿੰਦਾ ਹੈ, ਕੋਈ ਕਹਿੰਦਾ ਹੈ ਕਿ ਮੇਰਾ ਭਾਈ ਬਹੁਤ ਪ੍ਰਿਯ ਮਿੱਤਰ ਹੈ, ਮੇਰੇ ਹਰ ਵੇਲੇ ਸਹਾਈ ਹੁੰਦਾ ਹੈ, ਹਰ ਵੇਲੇ ਦੁੱਖ ਸੁੱਖ ਵਿੱਚ। ਕਹਿੰਦੇ ਕੋਈ ਵੀ ਭਾਈ ਉਸ ਵੇਲੇ ਜਦੋਂ ਸਮਾਂ ਉਸ ਪਰਮਾਤਮਾ ਦਾ ਆਉਣਾ, ਕਿਸੇ ਨੇ ਵੀ ਸਹਾਈ ਨਹੀਂ ਹੋਣਾ, ਸਾਰਿਆਂ ਨੇ ਮਿੱਟੀ ਵਿੱਚ ਸੁਆਹ ਬਣ ਜਾਣਾ ਹੈ। ਕੁਛ ਨਹੀਂ ਹੈ ਇਸ ਸੰਸਾਰ ਦੇ ਵਿੱਚ। ਜਬ ਲਗ ਸਵਾਸ ਕਰੰਗ ਮੈਂ, ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਵਾਸ ਨੇ ਨਾ, ਇੱਕ ਸਵਾਸ ਆਉਂਦਾ ਹੈ, ਇੱਕ ਸਵਾਸ ਜਾਂਦਾ ਹੈ। ਜਬ ਲਗ ਸਵਾਸ ਕਰੰਗ ਮੈਂ ਤਬ ਲਗ ਨਾਮ ਅਨੇਕ। ਉਦੋਂ ਤੱਕ ਤਾਂ ਭਾਈ ਕਹਿੰਦੇ ਕਈ ਨਾਮਾਂ ਦੇ ਨਾਲ ਸਾਨੂੰ ਪੁਕਾਰਿਆ ਜਾਣਾ। ਇੱਕ ਤਾਂ ਸਾਡਾ ਦੁਨਿਆਵੀ ਨਾਮ ਹੈ ਨਾ, ਕਿਸੇ ਦਾ ਨਾਮ ਜਗਦੇਵ ਰਾਮ ਹੈ, ਕਿਸੇ ਦਾ ਭੁਪਿੰਦਰ ਸਿੰਘ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ। ਇੱਕ ਨਾਤਾ ਨਾਮ ਉਹ ਹੈ ਜਿਸ ਤਰ੍ਹਾਂ ਅਸੀਂ ਕਿਸੇ ਨੂੰ ਪਿਤਾ ਕਹਿੰਦੇ ਹਾਂ, ਕਿਸੇ ਨੂੰ ਆਪਣੇ ਮਾਤਾ ਕਹਿੰਦੇ ਹਾਂ, ਭੈਣ ਕਹਿੰਦੇ ਹਾਂ, ਕੋਈ ਚਾਚਾ, ਕੋਈ ਤਾਇਆ, ਕਿਸੇ ਦਾ ਮਾਮਾ, ਕਿਸੇ ਦਾ ਕੁਛ ਹੈ, ਇਹ ਵੀ ਇੱਕ ਨਾਮ ਹੈ। ਕਹਿੰਦੇ ਉਨਾ ਚਿਰ ਹੀ ਭਾਈ ਇਹ ਨਾਮ ਨੇ। ਜਬ ਲਗ ਸਵਾਸ ਕਰੰਗ ਮੇ ਤਬ ਲਗ ਨਾਮ ਅਨੇਕ। ਜਦੋਂ ਭਾਂਡਾ ਫੁੱਟਿਆ, ਧਰਤੀ ਮਿਲਿਆ, ਛੋਟ ਬੜੇ ਸਭ ਏਕ, ਫਿਰ ਕਹਿੰਦੇ ਸਭ ਇੱਕ ਬਰਾਬਰ ਹੋ ਜਾਣਾ ਭਾਈ। ਫਿਰ ਇਸ ਸਰੀਰ ਦਾ ਕੀ ਮਾਣ ਕਰਨਾ ਹੈ? ਕਹਿੰਦੇ ਇਸ ਸਰੀਰ ਦਾ ਕੀ ਮਾਣ ਕਰਨਾ ਹੈ ਜੇ ਮਨੁੱਖ ਜੂਨੀ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਕਿ ਭਾਈ ਇਹ 83 ਲੱਖ 99,999 ਜੂਨਾਂ ਤੋਂ ਬਾਅਦ ਜਿਹੜੀ ਨਾ 84 ਲੱਖਵੀਂ ਜੂਨ ਹੈ, ਉਹ ਇਨਸਾਨ ਦੀ ਬਖਸ਼ਿਸ਼ ਕੀਤੀ ਹੈ, ਸਾਰਿਆਂ ਦੇ ਨਾਲੋਂ ਉੱਤਮ ਬਖਸ਼ਿਸ਼ ਕੀਤੀ ਹੈ। ਕਿਉਂ? ਕਿਉਂਕਿ ਇਸ ਜੂਨ ਨੂੰ ਪ੍ਰਮਾਤਮਾ ਨੇ ਬੁੱਧੀ ਦਿੱਤੀ ਹੈ, ਸੋਚਣ ਸਮਝਣ ਦੀ ਸ਼ਕਤੀ ਪ੍ਰਦਾਨ ਕੀਤੀ ਹੈ। ਤੇ ਇਹ ਜਨਮ ਇਸ ਕਰਕੇ ਮਿਲਿਆ ਹੈ ਭਾਈ ਕਿ ਇਸ ਜਨਮ ਦੇ ਵਿੱਚ ਨੇਕੀ ਕਰ ਚੱਲੀਏ, ਉਸ ਪਰਮਾਤਮਾ ਦਾ ਭਜਨ ਕਰ ਚੱਲੀਏ, ਗੁਰੂ ਮਹਾਰਾਜ ਦੇ ਆਗਿਆ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਕੇ ਇਸ 84 ਦੇ ਆਵਾਗਮਨ ਦੇ ਚੱਕਰ ਚੋਂ ਮੁਕਤ ਹੋ ਜਾਈਏ। ਪਰ ਕਹਿੰਦੇ ਦੇਖੋ ਭਾਈ, ਇਨਸਾਨ ਦਾ ਸੁਭਾਅ ਕਿਹੋ ਜਿਹਾ ਹੈ, ਜਦੋਂ ਬਚਪਨ ਆਉਂਦਾ ਹੈ ਤਾਂ ਖੇਲ ਕੂਦ ਕੇ ਬਤੀਤ ਕਰ ਦਿੰਦਾ ਹੈ। ਫਿਰ ਹੌਲੀ ਹੌਲੀ ਉਮਰ ਵੱਧਦੀ ਹੈ, ਜਦੋਂ ਜਵਾਨੀ ਆ ਜਾਂਦੀ ਹੈ, ਫਿਰ ਸਰੀਰ ਜਿਹੜਾ ਹੈ ਲਿਸ਼ਕਾਂ ਮਾਰਦਾ ਹੈ ਤੇ ਫਿਰ ਸਰੀਰ।